ਉਹ ਭੜਿਆ ਸਾਰਿਆਂ ਪਿਓ ਉਹਨਾਂ ਨੇ ਕੋਈ ਉਰਮਲਾ ਵਗੈਰਾ ਤੇ ਕੋਹੜਾ ਪਿਓ ਉਹਨਾਂ ਤੋਂ ਹੀ ਤਾਕਤ ਹੋ ਕੇ ਵਿੱਚ ਇਸ ਦੀ ਭੈਣ ਇਹਨਾਂ ਨੇ ਇਹਨਾਂ ਨੂੰ ਬਾਲਾ ਅਤੇ ਇਸ ਦੀ ਮੰਮੀ ਉਰਮਲਾ ਬਿਆਲਾ ਬਿਆਲਾ ਕਰਕੇ ਬੜੀ ਲੜਾਈ ਹੋਣ ਲੱਗ ਪਈ ਸੀ ਦਿਨ ਬਾਅਦ ਦਿਨ ਇਸ ਦੀ ਭੈਣ ਸਮੂ ਬਾਲਾ ਦੀ ਦੇ ਕਚੇਰਿਆਂ ਨਾਲ ਦੇਣ ਦੀ ਧਮਕੀਆਂ ਐਸਐਚਓ ਸਾਹਿਬ ਆ ਵੇਖੋ ਦੇ ਲੱਗਦੀ ਐਸਐਚਓ ਸਾਹਿਬ ਉਸੇ ਲੋਨ ਦੇ ਵਿੱਚ ਉਹ ਭੱਜ ਜਗਰ ਕੀਤਾ ਵੀ ਸਾਡੀ ਮੌਦੀ ਜ਼ਿੰਮੇਵਾਰ ਅਨੁਬਾਲਾ ਅੱਛਾ ਮੇਰਾ ਨਾਮ ਲਿਖਿਆ ਵਾ ਇਹਨਾਂ ਨੇ ਲਿਖਿਆ ਵੇਖੋ ਜੀ ਇਹ ਮੇਰੀ ਸਿਸਟਰ ਦੀ ਸੈਕਿੰਡ ਮੈਰਿਜ ਠੀਕ ਮੈਰਿਜ ਹੋਈ ਆ ਇਹ ਸ਼ਿਵਾਲੇ ਉਥੇ ਇਹਨਾਂ ਦੇ ਹੈਗੇ ਲੋਨ ਦੋ ਤਿੰਨ ਮਹੀਨਿਆਂ ਬਾਅਦ ਹੀ ਇਹਨਾਂ ਨੇ ਉਹਨਾਂ ਨੂੰ ਉੱਪਰ ਚੜਾਤਾ ਵਾ ਵੱਡ ਕਰਤਾ ਵਾ ਉਹਦੇ ਤੋਂ ਬਾਅਦ ਇਹਨਾਂ ਨੇ ਇੱਧਰ ਖਰੀਦ ਲਿਆ ਵਾ ਇਹ ਖਰੀਦ ਕੇ ਇੱਥੇ ਹਸਬੰਡ ਵਾਈਫ ਹੀ ਰਹਿ ਰਹੇ ਆ ਦੋਨੋਂ ਜਾਣੇ ਇਹ ਸਾਡੇ ਮੰਮੀ ਇਕੱਲੇ ਆ ਫਾਦਰ ਸਾਡੇ ਐਕਸਪਾਇਰ ਹੋ ਚੁੱਕੇ ਆ ਮੰਮੀ ਦਾ ਹੀ ਧਿਆਨ ਰੱਖਦੇ ਆ ਇਹ ਉਹ ਰਿਸਟ੍ਰਿਕਸ਼ਨਸ ਵੀ ਲਾਉਂਦੇ ਹੀ ਵੀ ਮੰਮੀ ਵੱਲ ਘਟ ਜਾਓ ਜਾਂ ਇੱਧਰ ਘਟ ਜਾਓ ਜਾਂ ਜੋ ਵੀ ਆ ਬਾਕੀ ਇਹਨਾਂ ਚ ਪਰਸਨਲ ਇਸ਼ੂ ਕੀ ਆ ਸਾਨੂੰ ਨਹੀਂ ਪਤਾ ਇਹਦੇ ਬਾਰੇ ਤੁਹਾਡੇ ਨਾਮ ਦਾ ਜ਼ਿਕਰ ਆਉਣਾ ਜਿਹੜਾ ਤੁਹਾਡਾ ਨਾਮ ਇਨਾ ਸੂਸਨ ਰੂਟ ਤੇ ਲਿਖਿਆ ਇੱਕ ਬਾਰੀ ਆ ਵੇਖੋ ਚਾਹੁੰਦੇ ਹੀ ਵੀ ਇਹਨਾਂ ਦੀ ਇੱਕ ਪਿੱਛੇ ਇਹਨਾਂ ਦੀ ਮਦਰ ਆ ਤੇ ਇੱਕ ਸਿਸਟਰ ਆ ਇਹਨਾਂ ਨਾਲੇ ਰੱਖਣੀ ਇਹਨਾਂ ਰਿਸ਼ਤਾ ਹੈ ਅੱਛਾ ਜੀ ਕਿਉਂਕਿ ਸਾਡਾ ਕੋਈ ਭਰਾ ਨਹੀਂ ਹੈਗਾ ਮੰਮੀ ਸਾਡੀ ਜ਼ਿੰਮੇਵਾਰੀ ਮੰਮੀ ਦਾ ਧਿਆਨ ਆਪਾਂ ਹੀ ਰੱਖਣਾ ਜੀ ਜੀ ਠੀਕ ਆ ਤੇ ਅਹੀਂ ਦੋਨੋਂ ਭੈਣਾਂ ਨੇ ਮੰਮੀ ਨੂੰ ਵੇਖਣਾ ਹੀ ਉਹ ਚਾਹੁੰਦੇ ਵੀ ਇਹ ਆਪਣੀ ਭੈਣ ਨਾਲ ਵੀ ਨਾਂ ਰੱਖਣ ਤੇ ਮਾਂ ਨਾਲ ਵੀ ਨਾਂ ਰੱਖਣ ਇੱਥੇ ਘਰ ਲਿਆ ਇੰਨਾ ਸਾਰਿਆਂ ਨੂੰ ਲਾਗੇ ਵਾਲਿਆਂ ਨੂੰ ਪਤਾ ਹੀ ਹੈ ਕੌਣ ਇੱਥੇ ਝਗੜਾ ਹੁੰਦਾ ਸੀ ਆਪਸ ਵਿੱਚ ਇਹਨਾਂ ਦਾ ਉਹਨਾਂ ਦੇ ਭਰਾ ਦਾ ਕਹਿਣਾ ਕਿ ਝਗੜਾ ਅਕਸਰ ਹੁੰਦਾ ਰਹਿੰਦਾ ਸੀ ਮੇਰੇ ਭਰਾ ਦਾ ਆਪਣੇ ਭਾਈ ਨਾਲ ਕਿੰਨਾਂ ਦਾ ਉਹਨਾਂ ਦੇ ਛੋਟੇ ਬ੍ਰਦਰ ਦਾ ਝਗੜਾ ਵੇਖੋ ਝਗੜਾ ਇਹਨਾਂ ਦਾ ਆਪਸ ਦੇ ਵਿੱਚ ਕੀ ਹੈ ਇਹ ਨਹੀਂ ਸਾਨੂੰ ਨਹੀਂ ਪਤਾ ਆਪਸ ਦੇ ਵਿੱਚ ਮੀਆਂ ਬੀਵੀ ਦਾ ਕੋਈ ਨਹੀਂ ਆ ਇਹਨਾਂ ਦੇ ਘਰ ਵਾਲੇ ਜਿਹੜੇ ਆ ਪਿੱਛੋਂ ਵੇਖੋ ਉੱਥੋਂ ਪਹਿਲੇ ਤੁਸੀਂ ਇੱਥੇ ਭੇਜਿਆ ਵਾ ਫੇਰ ਤੁਸੀਂ ਕਿਚਨ ਦੇ ਉਹਨਾਂ ਨੂੰ ਫੇਰ ਇਹ ਕਹਿੰਦੇ ਵੀ ਇੱਧਰ ਵੀ ਨਾ ਰੱਖੋ ਤੁਸੀਂ ਇਹਨਾਂ ਦੇ ਨਾਲ ਵੀ ਨਾ ਰੱਖੋ ਦਰ ਨਾ ਕੁੜੀ ਇਹਦੇ ਰੈਸਟ੍ਰਿਕਸ਼ਨ ਲਾਈਆਂ ਤੁਹਾਡਾ ਨਾਮ ਆਉਂਦਾ ਕੀ ਕਰਨ ਲੱਗਦਾ ਤੁਹਾਨੂੰ ਪਤਾ ਇਹਦੇ ਬਾਰੇ ਪਤਾ ਮੇਰਾ ਨਾਮ ਕਿਉਂ ਲਿਖਿਆ ਗਿਆ ਵਿੱਚ ਮੇਰਾ ਨਾਮ ਤਾਂ ਲਿਖਿਆ ਵੀ ਮੈਂ ਕੁੜੀ ਦੀ ਭੈਣ ਹੈਗੀ ਆ ਵੀ ਇਹ ਕੁੜੀ ਦੀ ਭੈਣ ਆ ਇਹ ਕੁੜੀ ਦੀ ਕੁੜੀ ਦੀ ਸਾਈਡ ਦੀ ਗੱਲ ਕਰੇਗੀ ਜੋ ਵੀ ਹੋਏਗਾ ਮੈਂ ਤੇ ਆਪਣੀ ਭੈਣ ਵੱਲ ਹੀ ਗੱਲ ਕਰਾਂਗੀ ਨਾ ਮੇਰਾ ਨਾਮ ਇਸ ਕਰਕੇ ਲਿਖਿਆ ਇਹ ਚਾਹੁੰਦੇ ਵੀ ਆਪਣੀ ਮਾਂ ਤੇ ਭੈਣ ਨੂੰ ਇਹ ਛੱਡ ਦੇ ਇਹਨਾਂ ਦੇ ਨਾਲ ਰੱਖੇ ਨਾ ਵੀ ਵੇਖੋ ਘਰ ਲਿਆ ਲਾਗੇ ਲਿਆ ਤੁਸੀਂ ਸਾਡੀ ਮਦਰ ਕੱਲੇ ਆਪਾਂ ਹੀ ਇਹਨਾਂ ਦਾ ਧਿਆਨ ਰੱਖਣਾ ਨਾ ਹੁਣ ਇਹ ਕਹਿੰਦੇ ਵੀ ਇਹਨਾਂ ਬਿਲਕੁਲ ਹੀ ਕੱਟ ਆਫ ਕਰ ਦੋ ਇਹ ਜੀ ਤਰੀਕਾ ਨਾ ਪਰ ਦੱਸਿਆ ਜਾ ਰਿਹਾ ਕਿ ਸੁਸਾਇਡ ਆ ਪਰ ਲੈ ਕੇ ਜਿਹੜੀ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਉਹ ਸੱਟਾਂ ਲੱਗੀਆਂ ਨੇ ਸਿਰ ਦੇ ਉੱਪਰ ਸੱਟਾਂ ਲੱਗੀਆਂ ਨੇ ਵੇਖੋ ਸੁਸਾਇਡ ਇਹ ਸੁਸਾਇਡ ਵਾ ਜਾਂ ਮਰਡਰ ਵਾ ਇਹ ਤੇ ਹਲੇ ਕੁਝ ਕਹਿ ਨਹੀਂ ਦਾ ਸਕਦਾ ਠੀਕ ਹੈ ਨਾ ਹੁਣ ਸਾਡੀ ਭੈਣ ਸਾਨੂੰ ਕੱਲ ਮਿਲ ਕੇ ਗਈ ਉਹ ਚੰਗੀ ਭਲੀ ਸਾਡੇ ਘਰੋਂ ਗਈ ਆ ਕੋਈ ਗੱਲਬਾਤ ਨਹੀਂ ਕੁਛ ਨਹੀਂ ਮੈਂ ਨਹੀਂ ਮੰਨਦੀ ਵੀ ਉਹ ਸਾਈਡ ਕਰ ਸਕਦੀ ਆ ਉਹਦਾ ਉਹ ਬਹੁਤ ਬਰੇਵ ਲੇਡੀ ਹੀ ਉਹ ਜੌਬ ਕਰ ਰਹੀ ਹੈ ਗਵਰਨਮੈਂਟ ਟੀਚਰ ਵਾਓ ਇੰਨੇ ਸਾਲ ਹੋ ਗਏ ਆ ਸੈਕਿੰਡ ਮੈਰਿਜ ਸੀ ਉਹਦੀ ਕੋਈ ਉਹਨੇ ਕੋਈ ਭੱਜ ਕੇ ਵਿਆਹ ਤੇ ਕਰਾਇਆ ਨਹੀਂ ਸੀ ਸਾਡੇ ਪੇਰੈਂਟਸ ਨੇ ਕੀਤਾ ਵਾ ਬਾਕੀ ਇਹ ਬੰਦੇ ਨੇ ਕੀ ਕੀਤਾ ਵਾ ਇਹ ਹੁਣ ਕਿਸੇ ਨਾਲ ਦੁਸ਼ਮਣੀ ਕੋਈ ਕੋਈ ਦੁਸ਼ਮਣੀ ਨਹੀਂ ਕੁਛ ਨਹੀਂ ਇਹ ਪਿੱਛੇ ਜਿਹੜੇ ਇਹਨਾਂ ਦੀ ਬੈਕਗ੍ਰਾਉਂਡ ਆ ਇਹਨਾਂ ਦਾ ਵੇਖੋ ਰਾਤ ਤੋਂ ਕਹਿੰਦੇ ਫੋਨ ਨਹੀਂ ਚੁੱਕ ਰਹੇ ਸਾਨੂੰ ਕੋਈ ਨੌਲੇਜ ਨਹੀਂ ਆ ਸਾਨੂੰ ਅੱਜ ਸਵੇਰੇ ਫੋਨ ਆਇਆ ਵੀ ਇਹ ਰਾਤ ਦਾ ਫੋਨ ਨਹੀਂ ਚੁੱਕ ਰੇ ਤੁਸੀਂ ਸਾਨੂੰ ਰਾਤ ਨੂੰ ਇਨਫੋਰਮ ਕਰੋ ਅਸੀਂ ਜਾ ਕੇ ਦੇਖੀਏ ਸਾਨੂੰ ਨਹੀਂ ਦੱਸਿਆ ਗਿਆ ਜੇ ਥੋਨੋਂ ਤੁਹਾਨੂੰ ਪਤਾ ਤੁਸੀਂ ਆ ਕੇ ਵੇਖੋ ਨਾ ਉਹਨਾਂ ਨੇ ਆਪ ਵੇਖਿਆ ਜੇ ਨਾ ਉਹਨਾਂ ਨੇ ਸਾਨੂੰ ਦੱਸਿਆ ਇਹ ਸਾਰੇ ਪਿੱਛੇ ਇਹਨਾਂ ਦੇ ਰਲੇ ਹੋਏ ਆ ਇਹਨਾਂ ਦਾ ਮੁੰਡਾ ਕਿਸ ਤਰ੍ਹਾਂ ਦਾ ਵਾ ਕਿਹੜੇ ਟਾਈਪ ਦਾ ਇਹਨਾਂ ਨੂੰ ਇੱਕ ਇੱਕ ਚੀਜ਼ ਬਾਰੇ ਨੌਲੇਜ ਆ ਸਾਡੀ ਕੁੜੀ ਜਿਹੜੀ ਹੀ ਨਾ ਉਹਦੀ ਸ਼ਰਾਫਤ ਜੋ ਉਹਦਾ ਇਹ ਹਾਲ ਹੋ ਗਿਆ ਜੀ ਇਹਨਾਂ ਜੀ ਮਨੀਸ਼ ਕੁਮਾਰ ਪੁੱਤਰ ਹੈਗਾ ਰਮੇਸ਼ ਕੁਮਾਰ ਅਰੋੜਾ ਵਾਸੀ ਹਾਊਸ ਨੰਬਰ 1186 ਗਲੀ ਨੰਬਰ 7 ਕਰਤਾਰਨਗਰ ਸ਼ਹਾਡੇ ਦਾ ਤੇ ਇਹਦੀ ਵਾਈਫ ਸੀ ਆਰਤੀ ਜਿਹੜੀ ਹੈ ਇਹਨਾਂ ਨੇ ਸੁਸਾਇਡ ਕੀਤਾ ਪੱਖੇ ਦੇ ਨਾਲ ਪੱਖੇ ਦੇ ਨਾਲ ਰੱਸੀ ਵੀ ਆ ਥੱਲੇ ਡਿੱਗੇ ਆ ਲੇਡੀ ਦੇ ਸਾਟ ਵੀ ਲੱਗੀ ਆ ਤੇ ਸਾਨੂੰ ਸੁਸਾਇਡ ਨੋਟ ਵੀ ਲਿਖਿਆ ਮਿਲਿਆ ਤੇ ਅਸੀਂ ਜਿਹੜੀ ਆ ਮਕਦਮਾ ਦਰਜ ਕਰਕੇ ਇਹ ਜਿਨ੍ਹਾਂ ਦੇ ਖਿਲਾਫ ਹੈ ਉਹਨਾਂ ਨੂੰ ਅਸੀਂ ਰੌਂਡ ਅਪ ਕਰ ਲਿਆ ਤੇ ਕਾਰਵਾਈ ਕਰ ਰਹੇ ਸਰ ਡਿਫਾਈਨ ਜਿਨ੍ਹਾਂ ਦਾ ਨਾਮ ਸੂ ਸਾਈਡ 'ਚ ਲਿਖਿਆ ਹੋਇਆ ਉਹਨਾਂ ਦਾ ਕਹਿਣਾ ਕਿ ਇਹਨਾਂ ਦਾ ਅਪਰਚ ਟਕੜਾ ਲਿੰਦਾ ਸੀ ਮੇਰਾ ਇਸ ਚੀਜ਼ ਨਾਲ ਕੋਈ ਤਾਲੁਕਾਤ ਨਹੀਂ ਚਲੋ ਇਨਵੈਸਟੀਗੇਸ਼ਨ ਦਾ ਹਿੱਸਾ ਜੀ ਉਹ ਕੌਣ ਜਿਨ੍ਹਾਂ ਦਾ ਨਾਮ ਲਿਖਿਆ ਹੈ ਉਹ ਇਨਵੈਸਟੀਗੇਸ਼ਨ ਦਾ ਹਿੱਸਾ ਜੀ ਹੋ ਜਾਈਂ ਫਿਲਹਾਲ ਨਹੀਂ ਦੱਸ ਸਰ ਜਿਹੜੀਆਂ ਦੇਖਣ ਨੂੰ ਆਇਆ ਕਿ ਉਹ ਸੱਟਾਂ ਵੀ ਕੋਈ ਨਿਓ ਪੋਸਟਮਾਰਟਮ ਦੇ ਵਿੱਚ ਸਾਰਾ ਕੁਝ ਆ ਜਾਏਗਾ ਤੇ ਹੁਣ ਸਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਅਸੀਂ ਮੁਕਦਮਾ ਦਰਜ ਕਰਕੇ ਸਬੰਧਤ ਧਰਾਵਾਂ ਦੇ ਤਹਿਤ ਤੇ ਇਹਨਾਂ ਨੂੰ ਜਿਹੜਾ ਵਾ ਦੋਸ਼ੀ ਆਣ ਜਿਹੜੇ ਹੈ ਬਟ ਉਹਨਾਂ ਨੂੰ ਅਰੈਸਟ ਪਾ ਕੇ ਅਗਲੀ ਕਾਰਵਾਈ ਸਾਰੀ ਤਫਤੀਸ਼ ਅਮਲ ਚ ਲਿਆਵਾਂਗੇ ਜੀ ਠੀਕ ਸਰ ਸਰ ਕੀ ਨਾਮ ਹੈ ਜੀ ਮੇਰਾ ਨਾਮ ਰਾਜ ਨਮੇਤਾ ਜੀ ਸਰ ਕੀ ਹੈ ਜਿਹੜਾ ਅੰਦਰ ਬੈਠੋ ਹੋਈ ਹੈ ਕੀ ਕਰਦੇ ਕੀ ਇਸ ਕੀ ਕੋਣ ਹੈ ਦੋਵੇਂ ਹਸਬੰਡ ਵਾਈਫ ਸੀਗੇ ਇੱਕ ਇਹਨਾਂ ਦੀ ਬੇਟੀ ਸੀਗੀ ਜਿਹੜੀ ਇਹਨਾਂ ਦੀ ਵਾਈਫ ਆ ਉਹ ਮੇਰੇ ਨਾਲ ਟੀਚਰ ਨੇ گورਨਮੈਂਟ ਜੌਬ ਕਰਦੇ ਸੀ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਇੱਥੇ ਰਹਿੰਦੇ ਇਹਨਾਂ ਨੂੰ ਤਕਰੀਬਨ ਮੇਗਾ ਸਾਲ ਕਦੇ ਲੱਗੇ ਉਹ ਚੱਲਿਆ ਜੀ ਤਾਂ ਦੱਸਿਆ ਜਾਂਦਾ ਕਿ ਅੰਦਰ ਕੋਈ ਸੁਸਾਇਡ ਲੋਡ ਵੀ ਦੀਵਾਰਾਂ ਦੇ ਉੱਤੇ ਵੀ ਲਿਖਿਆ ਆ ਜੀ ਜਿਹਦੀ ਮੌਤ ਦੀ ਜ਼ਿੰਮੇਵਾਰ ਅਾਨੂੰ ਦੱਸਿਆ ਜਾਵੇ ਅਾਨੂੰ ਕੋਈ ਨਹੀਂ ਅਜੇ ਤੱਕ ਸਾਨੂੰ ਪਤਾ ਹੀ ਨਹੀਂ ਇਹਨਾਂ ਰਿਸ਼ਤੇ ਰਏ ਕੀ ਨਾਮ ਇਹਨਾਂ ਦਾ ਜਾਂ ਕੀ ਉਹਨਾਂ ਦਾ ਨਾਮ ਹੈ ਹਾਂ ਤੇ ਇਹਨਾਂ ਦਾ ਨਾਮ ਵੀ ਨਹੀਂ ਪਤਾ ਵੀ ਇਹਨਾਂ ਦਾ ਨਾਮ ਕੀ ਹੈ ਕਿਉਂਕਿ ਇਹਨਾਂ ਨੂੰ ਆਇਆ ਥੋੜਾ ਚਿਰ ਹੋਇਆ ਤੇ ਕਦੀ ਬਹੁਤਾ ਵਿਚਰੇ ਹੀ ਨਹੀਂ ਕਦੀ ਬਾਹਰ ਅੰਦਰ ਕਦੀ ਆਏ ਨਹੀਂ ਆਪਣੇ ਅੰਦਰ ਹੀ ਮਸਤ ਰਹਿੰਦੇ ਸੀਗੇ ਤੇ ਵਾਈਫ ਇਹਨਾਂ ਦੀ ਜੌਬ ਤੇ ਚਲੀ ਜਾਂਦੀ ਸੀ ਤੇ ਆਪ ਵੀ ਇਹ ਪ੍ਰਾਈਵੇਟ ਜੌਬ ਤੇ ਟੈਕਸੀ ਜੀ ਮੇਰੇ ਖਾਲ ਚਲਾਦੇ ਮਾੜੀ ਮਾੜੀ ਨਹੀਂ ਦੇਥ ਹੋਇਆ ਉਹਨਾਂ ਦੇ ਭਰਾ ਨੇ ਦੱਸਿਆ ਕਿ ਇਹ ਇਹਨਾਂ ਦਾ ਸੈਕੰਡ ਮੈਰਿਜ ਹੈ ਉਹ ਲੜਾਈ ਝਗੜਾ ਵੀ ਰਹਿੰਦਾ ਸੀ ਨਹੀਂ ਇਸ ਬਾਰੇ ਕਿਉਂਕਿ ਜੇ ਦੇਖੋ ਜੇ ਕਿਤੇ ਯਾਦਾ ਚੱਲ ਰਹਿੰਦੇ ਹੋ ਤੇ ਸਾਨੂੰ ਕੋ ਮਾੜਾ ਬਾਲ और फिर वो जो है उसके है और उसका चाबी आया बनाया और और Thank you.